ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਹਾਂ। ਤੇ ਟਾਈਮ ਹੋ ਗਿਆ ਵਾ ਮਾਰਨਿੰਗ ਦਾ ਸਾਢੇ ਛੇ ਤੇ ਵਾਰ ਹੈਗਾ ਵਾ ਸੰਡੇ ਅੱਜ। ਤੇ ਮੈਂ ਲਾਉਣ ਡਈ ਹਾਂ ਬਾਹਰ ਝਾੜੂ ਵਿਹੜੇ 'ਚ, ਤੇ ਬਾਅਦ 'ਚ ਧੁੱਪ ਬਹੁਤ ਝਾੜੀ ਚੜ੍ਹ ਜਾਂਦੀ ਆ, ਤੇ ਮੈਂ ਲੱਗ ਗਈ ਹਾਂ ਸਵੇਰੇ ਸਵੇਰੇ ਪਹਿਲੋਂ ਉੱਠਦਿਆਂ ਸਾਰ ਹੀ ਝਾੜੂ ਲਾਉਣ ਚਾਹ ਪੀ ਕੇ। ਤੇ ਮੈਂ ਪਹਿਲੋਂ ਮੈਂ ਸੋਚਿਆ ਬਾਹਰ ਬਹੁਤ ਧੁੱਪ ਚੜ੍ਹ ਆਉਣੀ ਆ ਤੇ ਪਹਿਲੋਂ ਬਾਹਰ ਦਾ ਕੰਮ ਨਿਬੇੜ ਲੈਂਦੇ ਹਾਂ, ਤਾਂ ਅੰਦਰਾਂ 'ਚ ਫਿਰ ਬੰਦਾ ਬਾਅਦ 'ਚ ਹੌਲੀ ਹੌਲੀ ਲੱਗਾ ਰਹਿੰਦਾ ਵਾ। ਤੇ ਮੈਂ ਫਟਾਫਟ ਕੱਢਣ ਡਈ ਹਾਂ ਝਾੜੂ, ਤੇ ਘੱਟਾ ਬਹੁਤ ਜ਼ਿਆਦਾ ਵਾ ਤੇ ਵੇਖਣ ਨੂੰ ਲੱਗਣ ਡਿਆ ਬਹੁਤ ਜ਼ਿਆਦਾ ਸਾਫ਼ ਆ। ਇਹ ਇੱਦਾਂ ਕੈਮਰੇ 'ਚ ਨਹੀਂ ਸਾਫ਼ ਲੱਗਣ ਡਿਆ, ਉੱਦਾਂ ਵੀ ਵੇਖਣ ਨੂੰ ਬੜਾ ਹੀ ਸਾਫ਼ ਲੱਗਣ ਡਿਆ ਸੀ, ਪਰ ਜਦੋਂ ਝਾੜੂ ਲਾਇਆ ਬਹੁਤ ਜ਼ਿਆਦਾ ਇਹ 'ਚੋਂ ਘੱਟਾ ਮਿੱਟੀ ਬਹੁਤ ਜ਼ਿਆਦਾ ਨਿਕਲਿਆ, ਕਿਉਂਕਿ ਪੈਲੀਆਂ ਪੂਲੀਆਂ ਵਗਣ ਡੀਆਂ ਵਾ। ਹਜੇ ਜਿੰਨਾ ਚਿਰ ਝੋਨੇ ਨਹੀਂ ਲੱਗਦੇ ਉਨਾ ਚਿਰ ਇਹੀ ਹਾਲ ਰਹਿਣਾ ਵਾ, ਜਿੰਨਾ ਮਰਜ਼ੀ ਆਪਾਂ ਕਰੀ ਜਾਈਏ, ਸਾਫ਼ ਸਫਾਈ ਕਰੀ ਜਾਈਏ। ਤੇ ਇੱਧਰੋਂ ਮੈਂ ਦੂਜੀ ਸਾਈਡ ਤੋਂ ਵੀ ਆ ਗਈ ਹਾਂ, ਤੇ ਇੱਥੇ ਸਾਡੀ ਗੱਡੀ ਬਾਹਰ ਹੀ ਲੱਗੀ ਆ ਤੇ ਗੱਡੀ ਗੈਲਰੀ 'ਚ ਨਹੀਂ ਕੀਤੀ। ਹੁਣ ਬਲਰਾਜ ਛੁੱਟੀ ਖਤਮ ਕਰਕੇ ਚੱਲ ਜਾਣਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਗੱਡੀ ਗੈਲਰੀ 'ਚ ਲਾ ਦੇਣੀ ਆ ਤੇ ਢੱਕ ਦੇਣੀ ਆ, ਕਿਉਂਕਿ ਫਿਰ ਮੈਂ ਗੱਡੀ ਬਹੁਤ ਜ਼ਿਆਦਾ ਘੱਟ ਹੀ ਖੜਦੀ ਹੁੰਦੀ ਹਾਂ। ਕੋਈ ਜ਼ਰੂਰੀ ਮਤਲਬ ਸਮਾਨ ਸਮੂਨ ਲਿਆਉਣਾ ਹੈ ਜ਼ਿਆਦਾ ਫਿਰ ਗੱਡੀ, ਨਹੀਂ ਤਾਂ ਮੈਂ ਅਦਰਵਾਈਜ਼ ਸਕੂਟਰੀ 'ਤੇ ਹੀ ਚੱਲ ਜਾਂਦੀ ਹਾਂ। ਕਿਉਂਕਿ ਸਕੂਟਰੀ ਦਾ ਇੱਕ ਇਹ ਫਾਇਦਾ ਹੁੰਦਾ ਵਾ ਕਿ ਜਿੱਦਾਂ ਆਪਾਂ ਬਾਜ਼ਾਰ 'ਚ ਜਾਂਦੇ ਹਾਂ ਅਤੇ ਕਿਤੇ ਵੀ ਕੋਈ ਸ਼ੋਪਿੰਗ ਕਰਨੀ ਜਾਂ ਕੋਈ ਸਮਾਨ ਲਿਆਉਣਾ ਵਾ, ਤਾਂ ਇਹ ਨਾ ਦੁਕਾਨ ਦੇ ਅੱਗੇ ਸਕੂਟਰੀ ਲਾਓ ਅਤੇ ਆਰਾਮ ਨਾਲ ਸਮਾਨ ਲੈ ਕੇ ਵਾਪਸ ਆ ਜਾਓ। ਅਤੇ ਗੱਡੀ ਦਾ ਇਹ ਹੁੰਦਾ ਵਾ ਕਿ ਇਹਨੂੰ ਸਾਈਡ 'ਤੇ ਲਾਉਣੀ ਪੈਂਦੀ ਆ ਅਤੇ ਫਿਰ ਆਪਾਂ ਨੂੰ ਤੁਰ ਫਿਰ ਕੇ ਬਾਜ਼ਾਰ 'ਚ ਜਾਣਾ ਪੈਂਦਾ, ਜਾਂ ਕਿਤੇ ਵੀ ਜਦੋਂ ਜਾਈਏ ਤਾਂ ਫਿਰ ਗਲੀਆਂ ਵੀ ਛੋਟੀਆਂ ਹੁੰਦੀਆਂ, ਬਾਜ਼ਾਰਾਂ 'ਚ ਟਰੈਫਿਕ ਵੀ ਬਹੁਤ ਜ਼ਿਆਦਾ ਹੁੰਦੀ ਆ ਅਤੇ ਸ਼ੋਪਾਂ ਸ਼ੋਪਾਂ ਲੱਗੀਆਂ ਹੁੰਦੀਆਂ ਵਾ। ਤਾਂ ਕਰਕੇ ਫਿਰ ਗੱਡੀ ਨਾਲੋਂ ਮੈਨੂੰ ਸਕੂਟੀ ਵਧੀਆ ਤਾਂ ਕਰਕੇ ਹੀ ਲੱਗਦੀ ਆ ਕਿ ਗੱ ਸਕੂਟੀ 'ਤੇ ਜਾਓ ਅਤੇ ਫਟਾਫਟ ਆਪਣਾ ਕੰਮ ਕਰੋ ਅਤੇ ਖਤਮ ਅਤੇ ਵਾਪਸ ਆ ਜਾਓ ਘਰ। ਅਤੇ ਗੱਡੀ ਦਾ ਇਹ ਹੁੰਦਾ ਕਿ ਦੂਰ ਜੇ ਲਾ ਦਿਓ ਕਿਤੇ ਅਤੇ ਫਿਰ ਉਸ ਤੋਂ ਬਾਅਦ ਤੁਰੇ ਫਿਰੋ, ਅਤੇ ਜਿਹੜਾ ਘੰਟੇ ਇੱਕ 'ਚ ਕੰਮ ਹੋਣਾ ਉਹ ਤਿੰਨ ਘੰਟੇ ਲੱਗ ਜਾਂਦੇ ਆ। ਅਤੇ ਇੱਧਰ ਮੈਂ ਆ ਗਈ ਹਾਂ ਦੂਜੇ ਹੱਥ ਵੀ, ਇੱਧਰੋਂ ਵੀ ਮੈਂ ਕਰ ਲੈਂਦੀ ਹਾਂ ਸਾਫ਼ ਸਫਾਈ। ਅਤੇ ਦਿਲਸ਼ੇਰ ਵੀ ਤੁਰਿਆ ਫਿਰਨ ਡਿਆ, ਬਰੱਸ਼ ਬਰੁਸ਼ ਕਰਨ ਡਿਆ। ਇਹ ਵੀ ਅਜੇ ਸੌਂ ਕੇ ਉੱਠਿਆ ਹੀ ਆ। ਇਹਨੂੰ ਆਪਾਂ ਥੋੜ੍ਹਾ ਜਿਹਾ ਮਤਲਬ ਲੇਟ ਉਠਾਇਆ ਸੀ ਕਿਉਂਕਿ ਚਾਹ ਚੂਹ ਨਹੀਂ ਪੀਂਦਾ, ਅਤੇ ਇਹਨੇ ਬਾਕਸਿੰਗ ਜਾਣਾ ਵਾ ਅਤੇ ਦੁੱਧ ਦੁੱਧ ਪੀ ਕੇ ਚੱਲ ਜੂਗਾ। ਅਤੇ ਇੱਥੇ ਬਲਰਾਜ ਪਤਾ ਨਹੀਂ ਕੀ ਕਰਨ ਡੇ, ਅੱਗੇ ਤੁਰੇ ਫਿਰਦੇ। ਮੈਂ ਉਹਨਾਂ ਨੂੰ ਕਹਿਣ ਡਈ ਸੀ ਕੈਮਰਾ ਲੱਗਾ ਵਾ, ਅਤੇ ਆਂਦੇ ਠੀਕ ਆ, ਮੈਨੂੰ ਪਤਾ ਨਹੀਂ ਲੱਗਾ, ਮੈਂ ਵੇਖਿਆ ਨਹੀਂ, ਸਾਈਡ 'ਤੇ ਲੱਗਾ ਸੀ ਕੈਮਰਾ ਕੰਧ ਦੇ ਨਾਲ। ਇੱਥੋਂ ਆ ਮੈਂ ਸਾਰਾ ਕਰ ਲੈਂਦੀ ਹਾਂ ਸਾਫ਼ ਸਫਾਈ। ਆ ਵੇਖੋ ਕਿੰਨਾ ਘੱਟਾ ਲੱਗਣ ਡਿਆ ਵਾ। ਵੇਖ ਉੱਦਾਂ ਜਿੱਦਾਂ ਆਪਾਂ ਕਿੰਨਾ ਵੀ ਮਤਲਬ ਧੋ ਲਈਏ, ਕੁਛ ਵੀ ਕਰ ਲਈਏ, ਪਰ ਧੂੜ ਅਗਲੇ ਦਿਨ ਓਨੀ ਦੀ ਓਨੀ ਆਉਂਦੀ ਆ। ਹੁਣ ਮੈਂ ਨਾ ਜਿੱਦਾਂ ਮੈਨੂੰ ਬੜਿਆਂ ਜਣਿਆਂ ਨੇ ਕਮੈਂਟ ਕੀਤੇ ਕਿ ਤੁਸੀਂ ਪਾਣੀ ਬਹੁਤ ਜ਼ਿਆਦਾ ਵੇਸਟ ਕਰਦੇ ਆ, ਸੋਰੀ ਉਹਦੇ ਵਾਸਤੇ, ਕਿਉਂਕਿ ਮੈਨੂੰ ਵੀ ਮਤਲਬ ਪਾਣੀ ਤਾਂ ਹਰ ਇੱਕ ਨੂੰ ਹੀ ਚਾਹੀਦਾ, ਸਾਨੂੰ ਵੀ ਚਾਹੀਦਾ। ਤੁਹਾਨੂੰ ਪਤਾ ਵਾ ਪੰਜਾਬ ਪੰਜਾਬ ਦਾ ਪਾਣੀ ਜਿਹੜਾ ਬਹੁਤ ਘੱਟ ਆ ਧਰਤੀ ਦੇ ਥੱਲੇ।
ਪਰ ਇਹ ਆ ਕਿ ਜਿੱਦਾਂ ਹੁਣ ਨਾ ਸਾਡੇ ਵਿਹੜੇ ਦੀਆਂ ਟਾਈਲਾਂ ਵਾ ਤਾਂ ਸਾਡੀ ਮਜਬੂਰੀ ਬਣ ਜਾਂਦੀ ਹੈ, ਜਿੱਦਾਂ ਮੀਂਹ ਹਨੇਰੀ ਆਉਂਦਾ ਵਾ ਨਾ, ਫਿਰ ਸਾਡੀ ਮਜਬੂਰੀ ਬਣ ਜਾਂਦੀ ਆ ਵਿਹੜਾ ਧੋਣਾ। ਅਤੇ ਅਦਰਵਾਈਜ਼ ਜਿੱਦਾਂ ਨਾ ਪੋਚੇ ਹੀ ਲਾ ਦਈਦੇ ਆਪਾਂ ਵੀ ਧੋਈ ਦਾ, ਰੋਜ਼ ਨਹੀਂ ਧੋਈਦਾ, ਕਿਤੇ ਜਿੱਦਾਂ ਬਾਰਿਸ਼ ਆ ਗਈ ਤਾਂ ਧੋ ਲਿਆ, ਅਤੇ ਜਾਂ ਮਤਲਬ ਜ਼ਿਆਦਾਤਰ ਤਾਂ ਮੈਂ ਉਦੋਂ ਹੀ ਧੋਂਦੀ ਹਾਂ ਜਦੋਂ ਬਹੁਤ ਜ਼ਿਆਦੀਆਂ ਬਾਰਿਸ਼ਾਂ ਬੁਰਸ਼ਾਂ ਆ ਜਾਂਦੀਆਂ ਵਾ, ਤਾਂ ਉੱਪਰੋਂ ਜਿਹੜੀ ਧੂੜ ਮਿੱਟੀ ਆ ਕੇ ਉਹ ਜੰਮ ਜਾਂਦੀ ਆ। ਟਾਈਲਾਂ ਵਾ, ਤੁਹਾਨੂੰ ਪਤਾ ਵਾ ਕਿ ਟਾਈਲਾਂ ਵਾ ਅਤੇ ਟਾਈਲਾਂ ਦੇ ਉੱਪਰ ਤਾਂ ਬਹੁਤ ਥੋੜ੍ਹਾ ਜਿਹਾ ਵੀ ਗੰਦਗੀ ਜਿਹੜੀ ਉਹ ਜ਼ਿਆਦਾ ਝਾਕਦੀ ਆ, ਉਹ ਫਿਰ ਪੋਚਿਆਂ ਦੇ ਨਾਲ ਜਿਹੜੀ ਉਹ ਕਲੀਨ ਨਹੀਂ ਹੁੰਦੀ, ਤਾਂ ਕਰਕੇ ਮੈਨੂੰ ਮਜਬੂਰੀ 'ਚ ਵਿਹੜਾ ਧੋਣਾ ਪੈਂਦਾ ਵਾ। ਅਤੇ ਬਹੁਤ ਸਾਰੇ ਕਮੈਂਟ ਆਏ ਸੀ ਮੈਨੂੰ ਕਿ ਤੁਸੀਂ ਪਾਣੀ ਬਹੁਤ ਵੇਸਟ ਕੀਤਾ ਵਾ, ਉਹਦੇ ਵਾਸਤੇ ਮੈਂ ਸਾਰਿਆਂ ਕੋਲੋਂ ਹੱਥ ਜੋੜ ਕੇ ਮਾਫ਼ੀ ਮੰਗਦੀ ਹਾਂ। ਅਤੇ ਬਸ ਤੁਸੀਂ ਮੇਰੀ ਮਜਬੂਰੀ ਸਮਝੋ ਕਿ ਮੈਂ ਮੈਂ ਵੀ ਮਜਬੂਰ ਵਾਂ, ਮੈਂ ਫਿਰ ਕੀ ਕਰਾਂ ਕਿ ਮੈਂ ਵਿਹੜਾ ਆਪਣਾ ਕਿੱਦਾਂ ਸਾਫ਼ ਕਰਿਆ ਕਰਾਂ। ਅਤੇ ਤਾਂ ਕਰਕੇ ਮੈਨੂੰ ਜਿਹੜਾ ਵਾ ਨਾ ਪੈਪ ਲਾ ਕੇ ਵਿਹੜਾ ਕਦੀ ਕਦੀ ਧੋਣਾ ਪੈਂਦਾ, ਮੈਂ ਹਰ ਰੋਜ਼ ਨਹੀਂ ਧੋਂਦੀ। ਨਾਲੇ ਨਾ ਸਾਡੇ ਆਪਣੇ ਵੀ ਪੈਲੀ, ਮਤਲਬ ਪੈਲੀ ਨੂੰ ਸਾਡਾ ਨਾ ਜਿੱਦਾਂ ਬਰਸਨ ਬੀਜਿਆ ਵਾ ਡੰਗਰਾਂ ਵਾਸਤੇ ਪੱਠੇ, ਅਤੇ ਉੱਧਰ ਨੂੰ ਇਹ ਪਾਣੀ ਜਿਹੜਾ ਵਾ ਨਿਕਲਦਾ ਵਾ ਅਤੇ ਸਾਨੂੰ ਵੀ ਪਾਣੀ ਜਿਹੜਾ ਵਾ ਨੁਕਸਾਨ ਦਿੰਦਾ ਵਾ। ਆਪਾਂ ਰੋਜ਼ ਰੋਜ਼ ਪਾਣੀ ਨਹੀਂ ਛੱਡ ਸਕਦੇ, ਫਿਰ ਪੱਠੇ ਵੱਢਣੇ ਔਖੇ ਹੋ ਜਾਂਦੇ। ਫਿਰ ਡੈਡੀ ਵੀ ਗੁੱਸੇ ਹੁੰਦੇ ਆ ਕਿ ਇੰਨਾ ਪਾਣੀ ਨਾ ਡੋਲਿਆ ਕਰੋ, ਫਿਰ ਸਾਡੇ ਕੋਲ ਪੱਠੇ ਨਹੀਂ ਵੱਢੇ ਜਾਂਦੇ, ਡੰਗਰ ਖਾਂਦੇ ਵੀ ਨਹੀਂ ਨਾਲੇ ਗਿੱਲੇ ਪੱਠੇ। ਅਤੇ ਅਸੀਂ ਬੜਾ ਧਿਆਨ ਰੱਖ ਕੇ ਉੱਦਾਂ ਤਾਂ ਮਤਲਬ ਕਰੀਦਾ ਵਾ, ਪਰ ਮਜਬੂਰੀ ਆ ਨਾ, ਤੁਹਾਨੂੰ ਪਤਾ ਹੀ ਜਿੱਦਾਂ ਬਾਰਿਸ਼ ਵਗੈਰਾ ਆਈ ਸੀ ਤਾਂ ਉਦੋਂ ਮੈਂ ਤਾਂ ਕਰਕੇ ਵਿਹੜਾ ਧੋਣਾ ਪਿਆ। ਅਤੇ ਉਹਦੇ ਵਾਸਤੇ ਮੈਂ ਤੁਹਾਡੇ ਕੋਲ ਸਾਰਿਆਂ ਕੋਲ ਮਾਫ਼ੀ ਮੰਗਦੀ ਹਾਂ, ਇੰਨਾ ਪਾਣੀ ਮੈਂ ਵੇਸਟ ਕੀਤਾ। ਅਤੇ ਮੈਂ ਕੋਸ਼ਿਸ਼ ਕਰੂੰਗੀ ਅਗਾਂਹ ਤੋਂ ਕਿ ਮੈਂ ਪੋਚੇ ਹੀ ਲਾ ਲਿਆ ਕਰਾਂ, ਚੱਲ ਦੋ ਜਾਂ ਤਿੰਨ ਵਾਰਾਂ ਲਾ ਲਿਆ ਕਰੂੰਗੀ। ਅਤੇ ਨਾਲੇ ਨਾ ਪਾਣੀ ਮਤਲਬ ਸਾਡਾ ਬਹੁਤ ਜ਼ਿਆਦਾ ਲੱਗ ਵੀ ਜਾਂਦਾ ਕਿ ਵਿਹੜਾ ਕਾਫੀ ਖੁੱਲ੍ਹਾ ਵਾ। ਅਤੇ ਮੈਂ ਬਾਹਰ ਦਾ ਸਾਰਾ ਧੁੱਪ ਧੁੱਪ ਵਾਲਾ ਕੰਮ ਨਿਬੇੜ ਕੇ ਅਤੇ ਮੈਂ ਹੁਣ ਆ ਗਈ ਹਾਂ ਬੈੱਡਰੂਮ 'ਚ। ਅਤੇ ਇਹ ਬੈੱਡ ਸ਼ੀਟ ਜਿਹੜੀ ਨਾ ਮੈਂ ਕੱਲ੍ਹ ਹੀ ਬਦਲੀ ਆ, ਅਤੇ ਗੈਸਟ ਜਾਣ ਤੋਂ ਬਾਅਦ ਜਿਹੜੀ ਉਹਨਾਂ ਵਾਲੀ ਬੈੱਡ ਸ਼ੀਟ ਸੀ ਉਹ ਲਾਹ ਕੇ ਧੋ ਲਈ ਆ ਅਤੇ ਧੋ ਕੇ ਰੱਖ ਲਈ ਆ। ਅਤੇ ਹੁਣ ਮੈਂ ਇਹ ਤੇ ਮੈਂ ਨਾ ਮਤਲਬ ਛੇਤੀ ਹੀ ਮੈਨੂੰ ਹੀ ਨਾ ਗੁਰਦੁਆਰਾ ਸਾਹਿਬ ਜਾਣਾ ਵਾ, ਸੰਡੇ ਅੱਜ ਅੱਜ ਹੀ ਵੀਡੀਓ ਮੈਂ ਬਣਾਉਣ ਦੀ ਅਤੇ ਅੱਜ ਹੀ ਮੈਂ ਅਪਲੋਡ ਕਰ ਦੂੰਗੀ। ਅਤੇ ਇਹ ਨਾ ਮੈਂ ਛੇਤੀ ਛੇਤੀ 'ਚ ਵੇਖਿਆ ਨਹੀਂ ਆ, ਅਤੇ ਮੇਰੀ ਜਿਹੜੀਆਂ ਬੈੱਡ ਸ਼ੀਟਾਂ ਦੀਆਂ ਲਾਈਨਾਂ ਵਾ ਉਹ ਠਾਹ ਨੂੰ ਆਉਣੀਆਂ ਸੀ ਲੰਮੇ ਰੁੱਖ, ਅਤੇ ਮੈਂ ਨਾ ਨਿੱਕੇ ਰੁੱਖ ਕਰਤੀਆਂ। ਜਦੋਂ ਮੈਂ ਬਾਅਦ ਵਿੱਚ ਹੁਣ ਵੀਡੀਓ ਐਡਿਟ ਕਰਨ ਡਈ ਹਾਂ, ਫਿਰ ਮੈਂ ਵੇਖਿਆ ਤਾਂ ਮੈਨੂੰ ਬੜਾ ਨਾ ਰੂਮ ਵੀ ਅਲੱਗ ਅਲੱਗ ਜਿਹਾ ਲੱਗਣ ਡਿਆ, ਬੈੱਡ ਸ਼ੀਟ ਪੁੱਠੀ ਗਲਤ ਜਿਹੀ ਵਿਛੀ ਸੀ ਅਤੇ ਉਹਦੇ ਕਰਕੇ ਨਾ ਰੁੱਖ ਜਿਹਾ ਨਹੀਂ ਸਹੀ ਲੱਗਣ ਡਿਆ। ਬਾਅਦ ਵਿੱਚ ਲਾਹ ਕੇ ਮੈਂ ਉਹਨੂੰ ਸਿੱਧੀ ਕਰਤਾ ਵਾ। ਅਤੇ ਇਹ ਮੈਂ ਬੈੱਡਰੂਮ ਦੀ ਮਤਲਬ ਚਾਦਰ ਜਿਹੜੀ ਆ ਉਹ ਕੱਲ੍ਹ ਹੀ ਮੈਂ ਚੇਂਜ ਕੀਤੀ ਆ, ਅਤੇ ਉਸ ਤੋਂ ਬਾਅਦ ਫਿਰ ਮੈਂ ਆਹ ਵਾਲੀ ਵਿਛਾਤੀ ਆ, ਕੱਲ੍ਹ ਵਿਛਾਈ ਆ। ਅਤੇ ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਮੈਂ ਇੱਦਾਂ ਹੀ ਝਾੜ ਝੂੜ ਲਿਆ ਵਾ। ਅਤੇ ਆਹ ਮੈਂ ਬਾਰੀ ਵੀ ਮਾੜੀ ਜਿਹੀ ਮੋਟੀ ਝਾੜ ਲੈਂਦੀ ਹਾਂ, ਇਹ ਗੰਦੀ ਨਹੀਂ ਹੈਗੀ ਕਿਉਂਕਿ ਹੁਣ ਬਾਰਿਸ਼ ਵੀ ਪਈ ਆ ਅਤੇ ਉਹਦੇ ਕਰਕੇ ਹਜੇ ਇੰਨਾ ਧੂੜ ਮਿੱਟੀ ਨਹੀਂ ਹੈਗਾ। ਅਤੇ ਡੀਪ ਕਲੀਨ ਜਿਹੜਾ ਨਾ ਮੈਂ ਮਤਲਬ ਇੱਦਾਂ ਨਹੀਂ ਕਦੀ ਕੀਤਾ ਕਿ ਮੈਂ ਇੱਕੇ ਵਾਰ ਹੀ ਹੈ ਨਾ, ਮੈਂ ਨਾ ਨਾਲ ਦੀ ਨਾਲ ਹੀ ਡੀਪ ਕਲੀਨ ਕਰੀ ਜਾਂਦੀ ਹੁੰਦੀ ਹਾਂ। ਜਿੱਦਾਂ ਰੋਜ਼ ਦਾ ਰੋਜ਼ ਮੈਂ ਕੁਛ ਨਾ ਕੁਛ ਕਰ ਲੈਣਾ ਵਾ, ਜਿੱਦਾਂ ਕੋਈ ਇੱਕ ਚੀਜ਼ ਸਾਫ਼ ਕਰ ਲਈ, ਦੂਜੀ ਕਰ ਲਈ, ਫਿਰ ਤੀਜੀ ਕਰ ਲਈ, ਇੱਦਾਂ ਕਰਕੇ। ਅਤੇ ਉਹ ਮੇਰੀਆਂ ਜਿਹੜੀਆਂ ਡੀਪ ਕਲੀਨ ਹੁੰਦੀਆਂ ਵਾ, ਮੈਂ ਨਾਲ ਦੀ ਨਾਲ ਹੀ ਕਰੀ ਜਾਂਦੀ ਹਾਂ। ਮੈਂ ਕਦੀ ਇੱਦਾਂ ਵੀ ਸਾਰਾ ਕੰਮ ਜਮ੍ਹਾਂ ਕਰਕੇ ਡੀਪ ਕਲੀਨ ਦਾ ਅਤੇ ਫਿਰ ਮੈਂ ਇਕੱਲੀ ਹਾਂ, ਮੇਰੇ ਕੋਲ ਇੰਨਾ ਕੰਮ ਹੋਣਾ ਵੀ ਨਹੀਂ ਹੈ ਜੇ ਮੈਂ ਇੰਨਾ ਜਮ੍ਹਾਂ ਕਰ ਲਾਂ। ਤਾਂ ਤਾਂ ਕਰਕੇ ਮੈਂ ਨਾ ਨਾਲ ਦੀ ਨਾਲ ਹੀ ਜੋ ਵੀ ਕੰਮ ਹੁੰਦੇ ਆਪਣੇ ਸਾਫ਼ ਸਫਾਈਆਂ ਦੇ ਜਾਂ ਕੋਈ ਕੱਪੜਿਆਂ ਦਾ ਹੋ ਗਿਆ, ਕੁਛ ਵੀ ਹੋ ਗਿਆ, ਮੈਂ ਫਿਰ ਨਾਲ ਦੀ ਨਾਲ ਹੀ ਕਰੀ ਜਾਂਦੀ ਹੁੰਦੀ ਹਾਂ। ਵੀ ਮੈਂ ਇਹ ਨਹੀਂ ਆ ਕਿ ਮਤਲਬ ਕੋਈ ਦਿਨ ਵਾਰ ਆਊਗਾ ਜਾਂ ਵੀ ਬੜਾ ਗੰਦ ਪਊਗਾ ਤਾਂ ਫਿਰ ਹੀ ਮੈਂ ਡੀਪ ਕਲੀਨ ਕਰਨਾ ਵਾ, ਇੱਦਾਂ ਕੁਛ ਨਹੀਂ ਆ। ਮੈਂ ਇਹ ਨਹੀਂ ਕਿ ਹੁਣ ਮੈਂ ਵਲੋਗ ਬਣਾਉਂਦੀ ਅਤੇ ਤੁਹਾਨੂੰ ਵਿਖਾਉਂਦੀ ਹਾਂ, ਇਹ ਮੇਰੀ ਆਦਤ ਹੈ ਸ਼ੁਰੂ ਤੋਂ ਕਿ ਮੈਂ ਆਪਣਾ ਜਿਹੜਾ ਘਰ ਵਾ ਉਹਨੂੰ ਇੱਦਾਂ ਹੀ ਰੋਜ਼ ਦਾ ਰੋਜ਼ ਨਾਲ ਦੀ ਨਾਲ ਹੀ ਕਲੀਨ ਕਰੀ ਜਾਣਾ ਹੁੰਦਾ ਵਾ ਥੋੜ੍ਹਾ ਥੋੜ੍ਹਾ ਕਰਕੇ, ਕਿ ਜਿੱਦਣ ਮੈਨੂੰ ਲੱਗੇ ਸਾਫ਼ ਆ ਉੱਦਣ ਮੈਂ ਇੱਦਾਂ ਛੇਤੀ ਛੇਤੀ ਝਾੜੂ ਪੋਚੇ ਲਾ ਲੈਣੇ ਆ। ਅਤੇ ਜਿੱਦਣ ਮੈਨੂੰ ਲੱਗੇ ਦੂਜੇ ਤੀਜੇ ਦਿਨ ਵੀ ਹੁਣ ਥੋੜ੍ਹਾ ਜਿਹਾ ਵੀ ਲੱਗਣ ਲੱਗ ਗਿਆ ਵਾ ਕਿ ਘੱਟਾ ਵਾ ਜਾਂ ਇੱਧਰ ਉੱਧਰ ਜਾਂ ਕੁਛ ਵੀ, ਉਹ ਫਿਰ ਮੈਨੂੰ ਡੀਪ ਕਲੀਨ ਕਰ ਦੇਣਾ ਵਾ। ਅਤੇ ਜਿਹੜੇ ਮੇਰੇ ਪਰ ਪਰਦੇ ਆ ਨਾ, ਉਹ ਮੇਰੇ ਤੋਂ ਪਿਆਂ ਨੂੰ ਦੋ ਜਾਂ ਢਾਈ ਮਹੀਨੇ ਹੋ ਗਏ ਆ। ਜਿਹੜੇ ਮੇਰੇ ਪਰਦੇ ਆ ਉਹ ਮੈਂ ਜ਼ਰੂਰ ਲਾਹ ਕੇ ਅਤੇ ਧੋ ਲੈਣੇ ਆ ਬਸ ਇੱਕ ਦੋ ਦਿਨਾਂ ਦੇ ਵਿੱਚ। ਮੈਨੂੰ ਇਹ ਕਿ ਬਾਰਿਸ਼ ਆ ਜੇ, ਵੈਸੇ ਤਾਂ ਸੈਚਰਡੇ ਅਤੇ ਸੰਡੇ ਬਾਰਿਸ਼ ਸੀਗੀ ਪਰ ਆਈ ਨਹੀਂ ਹੈਗੀ। ਸੈਚਰਡੇ ਵੀ ਕੱਲ੍ਹ ਲੰਘ ਗਿਆ ਤਾਂ ਅੱਜ ਸੰਡੇ ਵੀ ਲੰਘ ਗਿਆ, ਇਹ ਸਮਝ ਲਓ ਕਿ ਲੰਘ ਹੀ ਗਿਆ। ਧੁੱਪ ਬਹੁਤ ਜ਼ਿਆਦਾ ਚੜ੍ਹ ਗਈ ਆ ਅਤੇ ਬਾਰਿਸ਼ ਆਈ ਨਹੀਂ ਆ, ਪਰ ਆਪਾਂ ਤਾਂ ਬਾਰਿਸ਼ ਉਡੀਕਦੇ ਹਾਂ ਕਿ ਬਾਰਿਸ਼ ਆ ਜੇ। ਜਦੋਂ ਵੀ ਬਾਰਿਸ਼ ਪੈ ਗਈ ਨਾ, ਉਦੋਂ ਹੀ ਮੈਂ ਪਰਦੇ ਜਿਹੜੇ ਉਹ ਵੀ ਆਪਣੇ ਲਾ ਲੂ ਕੇ ਧੋ ਲੈਣੇ ਆ। ਮੈਂ ਬਾਰਿਸ਼ ਤਾਂ ਕਰਕੇ ਉਡੀਕਣ ਡਈ ਕਿਉਂਕਿ ਘੱਟਾ ਬਹੁਤ ਜ਼ਿਆਦਾ ਉੱਡਣ ਡਿਆ ਵਾ। ਮੈਨੂੰ ਇਹ ਕਿ ਮਤਲਬ ਪਰਦੇ ਰੋਜ਼ ਦਿਹਾੜੀ ਉੱਪਰੋਂ ਲਾਹੁਣੇ ਅਤੇ ਫਿਰ ਧੋਵਾਂਗੇ, ਫਿਰ ਪ੍ਰੈਸ ਕਰ ਕਰਕੇ ਲਾਉਣੇ ਆ, ਔਖੇ ਹੋ ਜਾਂਦੇ ਬੜੇ ਜ਼ਿਆਦਾ। ਅਤੇ ਤਾਂ ਕਰਕੇ ਮੈਨੂੰ ਇਹ ਹੈ ਕਿ ਬਾਰਿਸ਼ ਆ ਜੇ ਤਾਂ ਇੱਕੇ ਵਾਰ ਮੈਂ ਲਾ ਲਾਂ ਅਤੇ ਜਿਹੜੇ ਮੇਰੇ ਦੋ ਢਾਈ ਮਹੀਨੇ ਫਿਰ ਤੋਂ ਲੰਘ ਜਾਣਗੇ ਦੁਬਾਰਾ ਤੋਂ, ਕਿਉਂਕਿ ਫਿਰ ਝੋਨੇ ਝੋਨੇ ਲੱਗ ਜਾਣੇ ਆ ਅਤੇ ਇੰਨੀਆਂ ਧੂੜ ਮਿੱਟੀਆਂ ਨਹੀਂ ਉੱਡਣੀਆਂ। ਹੁਣ ਤਾਂ ਪੈਲੀਆਂ 'ਚੋਂ ਪੈਲੀਆਂ ਵਗਣ ਡੀਆਂ ਚਾਰ ਚੁਫੇਰੇ ਤੋਂ ਧੂੜ ਮਿੱਟੀ ਜਿਹੜੀ ਰੋਜ਼ ਦੀ ਰੋਜ਼ ਉੱਡ ਉੱਡ ਕੇ ਪਈ ਜਾਂਦੀ ਆ। ਅਤੇ ਨਾਲੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੇਰਾ ਹਜ਼ਾਰ ਤੁਸੀਂ ਕਰਵਾ ਤਾ ਵਾ ਸਬਸਕ੍ਰਾਈਬਰ, ਕੇ ਲੱਗ ਗਿਆ ਵਾ, ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you so ਮੱਚ। ਅਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ, ਅਤੇ ਨਾਲ ਦੀ ਨਾਲ ਦੱਬ ਲਿਓ ਬੈਲ ਆਈਕੋਨ ਨੂੰ, ਜਿਹਦੇ ਨਾਲ ਮੇਰੇ ਆਉਣ ਦੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਅਤੇ ਇੰਨਾ ਦੀ ਸਪੋਰਟ ਕਰਦੇ ਨੇ, ਮੇਰੀ ਵੀਡੀਓ ਨੂੰ ਪਿਆਰ ਕਰਦੇ ਆ, thank you so ਮੱਚ ਤੁਸੀਂ ਸਾਰੇ। ਮੈਂ ਵੀ ਤੁਹਾਡੇ ਨਾਲ ਹਰ ਇੱਕ ਚੀਜ਼ ਸ਼ੇਅਰ ਕਰਦੀ ਹਾਂ ਕਿਉਂਕਿ ਤੁਸੀਂ ਮੇਰੀ ਫੈਮਿਲੀ ਆ, ਅਤੇ ਮੈਂ ਹਰ ਚੀਜ਼ ਤੁਹਾਡੇ ਨਾਲ ਇਸੇ ਕਰਕੇ ਸ਼ੇਅਰ ਕਰਦੀ ਹਾਂ ਕਿਉਂਕਿ ਤੁਸੀਂ ਮੇਰਾ ਪਰਿਵਾਰ ਆ। YouTube ਇੱਕ ਮੇਰਾ ਪਰਿਵਾਰ ਹੀ ਆ।
ਅਤੇ ਤਾਂ ਕਰਕੇ ਮੈਂ ਸਾਰੀਆਂ ਜਿਹੜੀਆਂ ਜੋ ਵੀ ਆਪਣੇ ਘਰ ਦਾ ਹੋਇਆ ਬੀਤਿਆ, ਮੈਂ ਸਭ ਕੁਛ ਤੁਹਾਨੂੰ ਦੱਸਦੀ ਰਹਿੰਦੀ ਹਾਂ। ਅਤੇ ਇੱਥੇ ਆ ਗਈ ਹਾਂ ਮੈਂ, ਦੂਜੀ ਕੋਰਨਰ 'ਚ ਵੀ ਆ ਗਈ ਹਾਂ, ਅਤੇ ਉਹ ਮੇਰੇ ਕੱਪੜੇ ਪਏ ਆ ਚੇਅਰ 'ਤੇ। ਉਹਦੇ ਵਿੱਚੋਂ ਸਾਰੇ ਕੱਪੜੇ ਪ੍ਰੈਸ ਕਰਨ ਵਾਲੇ ਨਹੀਂ ਆ, ਕੁਛ ਕੱਪੜੇ ਜਿਹੜੇ ਆ ਉਹ ਮੇਰੇ ਜੁੜਨ ਵਾਲੇ ਆ ਅਤੇ ਕੁਛ ਮੇਰੇ ਜਿਹੜੇ ਪ੍ਰੈਸ ਕਰਨ ਵਾਲੇ ਆ। ਅਤੇ ਦੋ ਤਿੰਨ ਦਿਨ ਹੋ ਗਏ ਇੱਦਾਂ ਹੀ ਨਾ ਸਾਡਾ ਮਤਲਬ ਟਾਈਮ ਨਹੀਂ ਲੱਗਣ ਡਿਆ, ਬਲਰਾਜ ਦੀ ਛੁੱਟੀ ਵੀ ਖਤਮ ਹੋ ਗਈ ਆ ਅਤੇ ਕਿਤੇ ਨਾ ਕਿਤੇ ਜਾਣਾ ਪੈਣ ਡਿਆ ਵਾ। ਅਤੇ ਇੱਕ ਦੋਵਾਂ ਦਿਨਾਂ ਦੇ ਜਿਹੜੇ ਕੱਪੜੇ ਆ ਉਹ ਮੇਰੇ ਜਮ੍ਹਾਂ ਹੋ ਗਏ ਆ ਪ੍ਰੈਸ ਕਰਨ ਵਾਲੇ। ਉਹ ਮੈਂ ਪ੍ਰੈਸ ਜੇ ਮੇਰਾ ਰਾਤ ਨੂੰ ਟਾਈਮ ਲੱਗਿਆ ਅੱਜ ਸੰਡੇ ਨੂੰ ਤਾਂ ਫਿਰ ਮੈਂ ਜ਼ਰੂਰ ਕਰੂੰਗੀ, ਅਤੇ ਨਹੀਂ ਤਾਂ ਫਿਰ ਕੱਲ੍ਹ ਨੂੰ ਵੇਖਾਂਗੇ। ਅਤੇ ਅੱਜ ਆਪਾਂ ਨਾ ਗੁਰਦੁਆਰਾ ਸਾਹਿਬ ਜਾਣਾ ਵਾ, ਨਾਗੀਆਣਾ ਸਾਹਿਬ ਜਾਣਾ ਵਾ, ਅਤੇ ਉੱਥੇ ਮੱਥਾ ਟੇਕ ਕੇ ਆਵਾਂਗੇ। ਨਾਲੇ ਬਲਰਾਜ ਕਹਿੰਦੇ ਸੀ ਕਿ ਮੱਥਾ ਟੇਕ ਆਉਂਦੇ ਹਾਂ, ਅਤੇ ਉਹ ਮੈਂ ਤੁਹਾਨੂੰ ਰੀਜ਼ਨ ਵੀ ਦੱਸੂੰਗੀ ਕਿ ਸਾਨੂੰ ਨਾਗੀਆਣਾ ਸਾਹਿਬ ਕਿਉਂ ਜਾਣਾ ਪੈਣ ਡਿਆ ਬਹੁਤ ਜ਼ਿਆਦਾ ਜ਼ਰੂਰੀ। ਅਤੇ ਨਾਗੀਆਣਾ ਸਾਹਿਬ ਜਿੱਦਾਂ ਮਤਲਬ ਬਲਰਾਜ ਦੀ ਛੁੱਟੀ ਵੀ ਖਤਮ ਹੋ ਗਈ, ਸਾਡੇ ਕੋਲ ਬਹੁਤ ਘੱਟ ਟਾਈਮ ਆ। ਅਤੇ ਪਰ ਉਹ ਮੈਂ ਤੁਹਾਨੂੰ ਦੱਸੂੰਗੀ ਕਿ ਮੈਂ ਕਿਉਂ ਜਾਣਾ, ਉਹ ਮੈਂ ਵਲੋਗ ਬਣਾਉਂਗੀ ਨਾਗੀਆਣਾ ਸਾਹਿਬ ਦਾ ਅਤੇ ਨਾਲੇ ਤੁਹਾਨੂੰ ਦੱਸੂੰਗੀ। ਅਤੇ ਇੱਧਰੋਂ ਮੈਂ ਲਾਉਣ ਡਈ ਆਹ ਵਾਲੀ ਸਾਈਡ ਵੀ ਝਾੜੂ ਆਪਣਾ ਲਾ ਲੂ ਲੈਂਦੇ ਹਾਂ, ਅਤੇ ਸਾਰਾ ਜਿਹੜਾ ਮੈਂ ਫਿਨਿਸ਼ ਕਰ ਦੇਣਾ ਵਾ ਕੰਮ। ਅਤੇ ਨਾ ਮਤਲਬ ਜਦੋਂ ਆਪਾਂ ਝਾੜੂ ਲਾਉਂਦੇ ਹਾਂ ਉਦੋਂ ਬੜੀ ਜ਼ਿਆਦਾ ਨਾ ਡਸਟ ਉੱਡ ਜਾਂਦੀ ਆ, ਉੱਡ ਉੱਡ ਕੇ ਸਮਾਨ 'ਤੇ ਪੈ ਜਾਂਦੀ ਆ, ਅਤੇ ਡਸਟਿੰਗ ਵੀ ਰੋਜ਼ ਦਾ ਰੋਜ਼ ਹੀ ਕਰਨੀ ਪੈਂਦੀ ਆ। ਅਤੇ ਹੁਣ ਮੈਂ ਡਸਟਿੰਗ ਜਿਹੜੀ ਆ ਉਹਦਾ ਮੈਂ ਨਹੀਂ ਸ਼ੂਟ ਕਰ ਪਾਊਂਗੀ ਕਿਉਂਕਿ ਮੇਰਾ ਵਲੋਗ ਫਿਰ ਬਹੁਤ ਜ਼ਿਆਦਾ ਲੰਬਾ ਹੋ ਜਾਂਦਾ ਵਾ। ਅਤੇ ਲਓ ਜੀ, ਮੇਰਾ ਜਿਹੜਾ ਝਾੜੂ ਝੂੜੂ ਆ ਮੇਰਾ ਸਾਰਾ ਲੱਗ ਗਿਆ ਵਾ, ਅਤੇ ਇਹ ਲਿਆ ਕੇ ਦੁੱਧ ਇੱਥੇ ਰੱਖਿਆ ਸੀ, ਮੈਂ ਫਰਿੱਜ 'ਚ ਟਿਕਾ ਲੈਂਦੀ ਹਾਂ। ਅਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ। Bye bye.